ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੰਜ ਉਹ ਗੱਲਾਂ ਜਿਨ੍ਹਾਂ ਦਾ ਗੁਟਕਾ ਸਾਹਿਬ ਤੋਂ ਪਾਠ ਕਰਦਿਆਂ ਧਿਆਨ ਰੱਖਣਾ ਜ਼ਰੂਰੀ ਹੈ। ਪਹਿਲੀ ਗੱਲ, ਪਾਠ ਕਰਨ ਵੇਲੇ ਸਿਰ ਢੱਕਿਆ ਹੋਣਾ ਚਾਹੀਦਾ ਹੈ ਤੇ ਕੇਸ ਚੰਗੀ ਤਰ੍ਹਾਂ ਵਾਹ ਕੇ ਗੁੱਤ ਕਰਕੇ ਬੈਠਣਾ ਚਾਹੀਦਾ ਹੈ ਜਾਂ ਕੇਸਾਂ ਉੱਤੇ ਕੇਸਕੀ ਬੰਨ੍ਹੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਗੁਟਕਾ ਸਾਹਿਬ ਦੇ ਥੱਲੇ ਹਮੇਸ਼ਾ ਇੱਕ ਰੁਮਾਲਾ ਜਾਂ ਸਾਫ਼ ਕੱਪੜਾ ਰੱਖਣਾ ਜ਼ਰੂਰੀ ਹੈ। ਗਲ ਵਿੱਚ ਹਜੂਰੀਆ ਪਾਉਣਾ ਜ਼ਰੂਰੀ ਹੈ ਤਾਂ ਜੋ ਪਾਠ ਦੌਰਾਨ ਛਿੱਕ ਜਾਂ ਖੰਘ ਆਉਣ ਤੇ ਮੂੰਹ ਢਕਿਆ ਜਾ ਸਕੇ ਹਜੂਰੀਏ ਨਾਲ। ਤੀਜੀ ਗੱਲ, ਜਿੱਥੇ ਕੀਰਤਨ ਜਾਂ ਕਥਾ ਚੱਲ ਰਹੀ ਹੋਵੇ ਤਾਂ ਉੱਥੇ ਗੁਟਕਾ ਸਾਹਿਬ ਖੋਲ੍ਹ ਕੇ ਪਾਠ ਨਾ ਕਰੋ। ਇੱਕ ਵੇਲੇ ਧਿਆਨ ਸਿਰਫ ਇੱਕ ਤਰਫ ਹੀ ਲਗਾਇਆ ਜਾ ਸਕਦਾ ਹੈ। ਚੌਥੀ ਗੱਲ, ਪਾਠ ਕਰਨ ਵਾਲੀ ਥਾਂ ਵੀ ਸਾਫ਼ ਸੁਥਰੀ ਤੇ ਸ਼ਾਂਤ ਹੋਣੀ ਚਾਹੀਦੀ ਹੈ ਤਾਂ ਜੋ ਗੁਰਬਾਣੀ ਦਾ ਧਿਆਨ ਅੰਦਰ ਤੱਕ ਕੀਤਾ ਜਾ ਸਕੇ। ਪੰਜਵੀਂ ਗੱਲ, ਬਾਣੀ ਪੜ੍ਹਨ ਲਈ ਮੋਬਾਇਲ ਦੀ ਵਰਤੋਂ ਨਾ ਕਰੋ, ਕਿਉਂਕਿ ਮੋਬਾਇਲ ਨੋਟੀਫਿਕੇਸ਼ਨ ਅਤੇ ਧਿਆਨ ਭਟਕਾ ਦਿੰਦੀ ਹੈ। ਗੁਰ ਗੁਰਬਾਣੀ ਦੇ ਸਤਿਕਾਰ ਲਈ ਪਾਠ ਗੁਟਕਾ ਸਾਹਿਬ ਤੋਂ ਹੀ ਕਰਨਾ ਜ਼ਰੂਰੀ ਹੈ। ਇਹ ਆਪਣੇ ਗੁਰੂ ਸਾਹਿਬ ਦੀ ਮਰਿਆਦਾ ਹੈ। ਸੋ ਆਪਾਂ ਸਾਰੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਹੀ ਮਰਿਆਦਾ ਅਨੁਸਾਰ ਚੱਲੀਏ। ਸੋ ਇਹ ਸੀ ਪੰਜ ਗੱਲਾਂ ਉਹ ਜੋ ਗੁਟਕਾ ਸਾਹਿਬ ਪੜ੍ਹਨ ਸਮੇਂ ਕੀਤੀਆਂ ਜਾ ਸਕਦੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।